ਬਾਈ ਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਅੱਜ ਅਸੀਂ ਸੁਭਕਰਨ ਸਿੰਘ ਜੀ ਵੱਲੋਂ ਜੋ ਕਿਸਾਨੀ ਅੰਦੋਲਨ ਦੌਰਾਨ ਸੇਵ ਦੀ ਪ੍ਰਾਪਤ ਕਰਗੇ ਸੀ ਉਹਨਾਂ ਦਾ ਪਰਿਵਾਰ ਮੇਰੇ ਕੱਬੇ ਪਾਸੇ ਵਜ਼ੀਰ ਸਿੰਘ ਜੀ ਉਹਨਾਂ ਦੇ ਚਾਚਾ ਜੀ ਭਾਈ ਚਰਨਜੀਤ ਸਿੰਘ ਜੀ ਉਹਨਾਂ ਦੇ ਪਿਤਾ ਜੀ ਬੀਬੀ ਗੁਰਪ੍ਰੀਤ ਕੌਰ ਉਹਨਾਂ ਦੀ ਛੋਟੀ ਭੈਣ ਦਾਦੀ ਸਰਜੀਤ ਕੌਰ ਖੜੇ ਹੈ ਅੱਜ ਅਸੀਂ ਇਹ ਸਪੱਸ਼ਟ ਕਰਨ ਵਾਸਤੇ ਬੇਨਤੀ ਕਰਨ ਲੱਗੇ ਆ ਕਿ ਪਿਛਲੇ ਕੁਝ ਦਿਨਾਂ ਤੋਂ ਚੈਨਲ ਦੇ ਉੱਤੇ ਇੱਕ ਵੀਡੀਓ ਚਲਾਈ ਜਾ ਰਹੀ ਹੈ ਕਿ ਪਰਿਵਾਰ ਤੋਂ ਜਥੇਵੰਦੀਆਂ ਨੇ ਜਾਂ ਕਿਸੇ ਸੰਸਥਾ ਤੋਂ ਜਥੇਵੰਦੀ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਸੋ ਅਸੀਂ ਚਾਹੁੰਦੇ ਆ ਕਿ ਸੇ ਸੁਭ ਕਮ ਸਿੰਘ ਦਾ ਨਾਮ ਕਿਸੇ ਵੀ ਇਸ ਤਰ੍ਹਾਂ ਬਦਨਾਮ ਕਰਨ ਵਾਸਤੇ ਨਾ ਕਿਤੇ ਲਿਆ ਜਾਵੇ ਨਾ ਹੀ ਤਾਂ ਕਿਸੇ ਜਥੇਬੰਦੀ ਨੇ ਇਸ ਪਰਿਵਾਰ ਤੋਂ ਜਾਂ ਕਿਸੇ ਸੰਸਥਾ ਤੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਸ੍ਰੀ ਮਥੀਆਂ ਜਥੇਬੰਦੀਆਂ ਤੇ ਇਸ ਜਥੇਬੰਦੀ ਕਿਸਾਨ ਜਥੇਬੰਦੀ ਵੱਲੋਂ ਪਰਿਵਾਰ ਦਾ ਪੂਰਾ ਪੂਰਾ ਸਾਥ ਦਿੱਤਾ ਗਿਆ ਹੈ ਹਰ ਤਰ੍ਹਾਂ ਦੇ ਦਾ ਸਹਿਯੋਗ ਕੀਤਾ ਗਿਆ ਸੋ ਅਸੀਂ ਇਸ ਗੱਲ ਦੀ ਸਾਰਿਆਂ ਨੂੰ ਸਪੱਸ਼ਟ ਕਰਨਾ ਚਾਹੁੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਦੇ ਵਿੱਚ ਪਰਿਵਾਰ ਨੂੰ ਜਾਂ ਜਥੇਬੰਦੀ ਨੂੰ ਛਿੱਟਣ ਦੀ ਲੋੜ ਨਹੀਂ ਤੇ ਪੂਰਾ ਪੂਰਾ ਸਹਿਯੋਗ ਕੀਤਾ ਇੰਨੀਆਂ ਬੇਨਤੀਆਂ ਕਰਦੇ ਹੋਏ ਸੀ ਸਾਰੀ ਸੰਗਤ ਦਾ ਧੰਨਵਾਦ ਕਰਦਿਆਂ ਤੇ ਨਾਲ ਹੀ ਮੈਂ ਮਜੀਦ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਇਹਨਾਂ ਕਰਦਿਆਂ ਵੀ ਇਹ ਜੋ ਵੀ ਮਸਲਾ ਚੱਲ ਰਿਹਾ ਹੈ ਇਹਦੇ ਵਿੱਚ ਨਾਵਾ ਸਾਡੇ ਸ਼ੁਰੂ ਕਰਨ ਨੂੰ ਗਦਨਾਮ ਕੀਤਾ ਜਾਵੇ ਨਾ ਇਹਦਾ ਪਰਛਨਾ ਲਿਆ ਜਾਵੇ ਨਾ ਇਹ ਸਿੱਧੂ ਪਰਸੇ ਜਿਵੇਂ ਨਹੀਂ ਨਾ ਨਾਮ ਕੀਤਾ ਜਾਵੇ ਇਹ ਹੱਥ ਜੋੜ ਕੇ ਬੇਨਤੀ ਕਰਦਿਆਂ ਵੀ ਅੱਜ ਤੋਂ ਬਾਅਦ ਸਾਡੇ ਕੋਈ ਸ਼ੁਰੂ ਕਰਨ ਨੂੰ ਕਿਸੇ ਮਸਲੇ ਦੇ ਵਿੱਚ ਨਾ ਲੱਟਿਆ ਜਾਵੇ ਸਾਨੂੰ ਸਰਾਣ ਨਾ ਕੀਤਾ ਜਾਵੇ